ਕੁਣ ਹੀ ਹੁੰਦੇ ਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦੇ ਆ ਮੇਰੇ ਚਪੇੜਾ ਮਾਰੀਆਂ ਤੇ ਜਿੱਦੀ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਮੈਨੂੰ ਭੋਸ਼ੀਲੀ ਹਾਲਤ ਦੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਰਹੇ ਤੇ ਫੈਕਟਰੀ ਤੇ ਕੋਟ ਵੀ ਮਾਰਦੀ ਗਈ ਜਾਂ ਦਿੱਤੇ ਕਹਿੰਦੇ ਪਰਚਾ ਨਹੀਂ ਹੋਵੇਗਾ ਹੋਵੇਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਾ ਜੋ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਸੋਣਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣਾ ਮੈਂ ਸਤਨਾਮ ਰਾ ਇਸ ਮੀਲ ਮੂਲਾ ਵਾਲੀ ਰੋਡ ਤੇ ਉੱਥੇ ਜੋਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਅਪਡੋਨ ਕਰਦੀ ਤੇ ਇੱਕ ਦਿਨ ਮੈਂ ਮੰਮੀ ਨੇ ਮੇਨੂੰ ਗੱਲ ਕੀਤੀ ਸਰਹਾਂ ਤੇ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੋਂ ਆ ਵੀ ਨਾਮ ਲਿਖੋਣਾ ਪੈਣਾ ਦਰਵਾਜ਼ਾ ਆ ਕੇ ਮੈਂ ਦਰਵਾਜ਼ਾ ਪਾਉਣ ਵਾਸਤੇ ਹੱਥ ਵੀ ਲੈ ਕੇ ਆਈ ਉੱਥੋਂ ਤੇ ਮੈਂ ਤਰੀ ਗਈ ਮਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਾਫਟੇ ਕਰਕੇ ਨਾਮ ਨੂੰ ਮੁਲਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚਲ ਕੇ ਹਸਾਲ ਰੱਤੀ ਹਸਾਲ ਰੱਤੀ ਗਈ 345 ਦੀ ਘਟਨਾ ਆ ਉੱਥੇ ਦੋ ਮੁੰਡੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰਿਸੈਪਸ਼ਨ ਕੋਲ ਕੇ ਬਾਹਰ ਪੁੱਛਣਾ ਹੈ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਫਾੜਿਆ ਤੇ ਜਿੱਦੀ ਲੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕਿੱਥੇ ਸੰਭਾਇਆ ਮੈਨੂੰ ਬਿਓ ਛੁੜੀ ਹਾਲਤ ਦੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਂ ਮੋਟ ਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਤੇ ਇਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਦਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਪੇਸ਼ ਵੀ ਹੋਈ ਹਾਂ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਹਾਂ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਹਾਂ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਉਹਨਾਂ ਕੀ ਮੀਟ ਕਰਦੇ ਤੁਸੀਂ ਇੱਥੇ ਆ ਕੇ ਮੈਂ ਕੋਈ ਉਮੀਦ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਰੇ ਆ ਮਨ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸ ਦੀ ਕੁੜੀ ਸੇਫ ਨਹੀਂ ਰਹੇ ਇਹ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਣਾ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈਲਰ ਤੇ ਮੜੋੜ ਵਾਲੀ ਜਾਨਾਂ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਅਨਾਦਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12 ਵਜੇ ਮੰਮੀ ਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਹਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬੱਸ ਜਾਣੀ ਗੁਰਬਾਤ ਸਾਹਿਬ ਕੋਲ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਹਣਾ ਫਿਰ ਉਹ ਸੇਲਰ ਦੇ ਚਲ ਜਾਂਦੇ ਤਿੰਨ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਕਰੀਦ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹਨ ਜੋ ਕਿ ਪਿੰਡ 'ਚ ਚੋਰੀਆਂ ਲਗਾਉਣੀਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ 'ਚ ਮਸੂਰ ਆਲ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਚੱਕ ਕੇ ਕਰਦੇ ਆ ਮੇਰੀ ਸISTER ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨਾਂ ਸਕੂਟਰੀ ਦੇ ਵਿੱਚਕਾਰ ਭਾਗ ਜਾਂਦੇ। ਤੇ ਅਹੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰੇ ਬਾਬਾ ਨਾਨਕ ਦੇਵੇ ਤੇ ਮੈਂ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ। ਕਿ ਕਹਿੰਦੇ ਵੀ ਕੋਰੀਡੋਰ ਤੇ ਜਲਦੇ ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ ਉਹ ਕਹਿੰਦੇ ਸਾਡੇ ਤੋਂ ਤੋਂ ਮੰਚੀ ਆ ਨਹੀਂ ਦਰਖਾਸਤ ਲੈਣ ਆ। ਤੇ ਹਾਂ ਇਨਸਾਫ ਦੱਸੋ ਕਿਤੇ ਕੋਈ ਮੰਗਿਆ ਤੇ ਪੁਲਿਸ ਕੋਲ ਉਹਨੇ ਤੇ ਕੋਈ ਸਾਡਾ ਇਨਸਾਫ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹੁਣ ਵਾਪਸ ਆਈ ਆ ਉਹਨਾਂ ਇੱਕ ਕੋਟ ਦੇ ਮਾਰਦੇ ਰਹੇ ਆ ਉਹਨਾਂ ਦੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਧਿਆਨ ਦਿੱਤੇ ਕਹਿੰਦੇ ਪਰਚਾ ਨਹੀਂ ਹੋਣਾ ਹੋਵੇਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਅਸਾ ਜੀ ਉਹਨਾਂ ਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਣੀ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਨੇ ਆ ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੈ ਨਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਸਬਾਤ ਜਾਇਲ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7 ਵਜੇ ਚੁਗੇ ਆ ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ ਸਾਹੀ ਮਦੀਨ ਮੇਰੇ ਹੀ ਰਾਤ ਦੇ ਵੀ ਆੜੀ ਦੀ ਨੂੰ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਤੇ ਇਹ ਨਾ ਆਪਣਾ ਸਤਨ ਮੂੜ ਵਾਲੀ ਪਿੰਡ ਦੇ ਲਾਗੇ ਉੱਥੇ ਜੋ ਕਰਦੀ ਸੀ ਤੇ ਇਹਨੇ ਕਿਹਾ ਵੀ ਮਿਲਣ ਜ਼ਰੂਰਤ ਜਾ ਗਿਆ ਮੈਂ ਘੱਟ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰਸਕਿਆ ਕਿ ਉਹ ਇਹ ਮਿਲ ਉਹ ਗਿਆ ਉਹ ਕਿਤੇ ਨਾ ਅੰਧਿਆਰ ਜਿਹਨੇ ਤਾਂ ਤੱਕ ਦਾ ਨਾਮ ਰਹਿ ਗਈ ਜਿਹਨੇ ਕਿਹਾ ਮੈਂ ਸਰਨ ਪ੍ਰਮਤਸਰ ਮਾਤੇ ਕੇ ਜੀ ਰਹੀ ਆ ਤੇ ਬਾਕੀ ਇਹ ਜਨਮ ਵਿੱਚ ਮੈਂ ਬੰਸੀ ਕੀ ਆ ਮੈਂ ਇਸ ਕਰਕੇ ਸਾਰੀ ਜਿਹੜੀ ਰਿਪੋਰਟ ਆ ਬਿਆਨ ਇਹਦੇ ਲੈ ਕੇ ਗਿਆ ਗਿਆਨ ਲਾ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਕਮ ਪੁਆਇੰਟ ਜਿਹਾ ਸਰਵਿਸ ਆ ਬਦਲ ਸਪੱਸ਼ਟਲੀ ਇਹ ਮੁਦਦ ਕਰਿਆ ਰਿਹਾ ਹੈ ਤੇ ਇਹ ਨਾ ਅੰਗਰੇਜ਼ ਇਟਲੀਆ ਫੋਟਬਾਲ ਨੂੰ ਦੇਰੀ ਆ ਕਿ ਫੋਟਬਾਲ ਦੇ ਬਿਆਨ ਚ ਆਇਆ ਮੇਰਾ ਨਾਮ ਜਿਹੜੀ ਸਾਰੇ ਬਿਆਨ ਜਿਨੇ ਨੇ ਦੱਸਾਇਆ ਕਰ ਮਿਲਦੀ ਸਾਡੇ ਸਬਸਕ੍ਰਾਈਬਰਾਂ ਤੋਂ ਮੀਨ ਕੋਈ ਆਏ ਉਹਨਾਂ ਨੇ ਬਿਆਨ ਦੇ ਦਿੱਤਾ manci